ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਹੈ ਜੀ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ bharam kavach ਦਾ ਜਿਹੜਾ ਪਾਠ ਹੈ ਉਸ ਨੂੰ ਕਰਨ ਦੇ ਨਾਲ ਸਾਨੂੰ ਸੱਤ ਦਿਨਾਂ ਵਿੱਚ ਹੀ ਫਲ ਮਿਲਣਾ ਸ਼ੁਰੂ ਹੋ ਜਾਂਦਾ ਹੈ। ਦਸਵੇਂ ਪਾਤਸ਼ਾਹ guru Gobind Singh Maharaj ਜੀ ਨੇ ਵਚਨ ਕੀਤੇ ਨੇ ਵੀ ਜਿਹੜਾ ਵੀ ਗੁਰਸਿੱਖ ਪੂਰੀ ਸ਼ਰਧਾ ਭਾਵਨਾ ਦੇ ਨਾਲ ਇਸ ਬਾਣੀ ਦਾ ਜਾਪ ਕਰੇਗਾ, ਉਸ ਦੀ ਹਰ ਮਨੋਕਾਮਨਾ ਪੂਰੀ ਹੋਏਗੀ। ਗੁਰੂ ਸਾਹਿਬ ਜੀ ਨੇ ਕਿਹੜੀਆਂ-ਕਿਹੜੀਆਂ ਮਨੋਕਾਮਨਾਵਾਂ ਦਾ ਜ਼ਿਕਰ ਕੀਤਾ ਹੈ, ਇਸ ਬਾਣੀ ਨੂੰ ਕਿਸ ਟਾਈਮ ਜਪਣਾ ਚਾਹੀਦਾ ਹੈ, ਕਿਸ ਤਰੀਕੇ ਨਾਲ ਜਪਣਾ ਚਾਹੀਦਾ ਹੈ, ਕਿਹੜੀਆਂ ਗੱਲਾਂ ਧਿਆਨ ਰੱਖਣਾ ਚਾਹੀਦਾ ਹੈ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਸ ਵੀਡੀਓ ਨੂੰ ਬਣਾਉਣ ਦਾ ਕਾਰਨ ਜੀ, ਮੈਨੂੰ ਕਾਫੀ ਵਾਰ ਕਮੈਂਟ ਆਏ ਨੇ ਵੀ ਦੀਦੀ ਸਾਡੇ ਨਾਲ bharam kavach ਜਿਹੜਾ ਪਾਠ ਆ ਉਸ ਦੀ ਵੀਡੀਓ ਜ਼ਰੂਰ ਸ਼ੇਅਰ ਕਰੋ। ਜੋ ਇਹ ਬਾਣੀ ਹੈ ਜੀ, ਦਸਵੇਂ ਪਾਤਸ਼ਾਹ guru Gobind Singh Maharaj ਜੀ ਨੇ ਇਸ ਬਾਣੀ ਨੂੰ ਦਸਮ ਗ੍ਰੰਥ ਵਿੱਚ ਸ਼ਾਮਿਲ ਨਹੀਂ ਕੀਤਾ। ਹੁਣ ਕਈ ਵਾਰੀ ਆਪਣੇ ਦਿਮਾਗ 'ਚ ਆਉਂਦਾ ਵੀ ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਨੂੰ ਪਤਾ ਜੀ ਚੌਦਾਂ ਸੌ ਤੀਹ ਅੰਗ ਸਾਹਿਬ ਨੇ। ਮਹਾਰਾਜ ਜੀ ਨੇ ਹੁਕਮ ਕੀਤਾ, ਕਹਿੰਦੇ ਦਸਮ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਅਠਾਈ ਅੰਗ ਹੋਣੇ ਚਾਹੀਦੇ ਆ, ਉਸ ਤੋਂ ਉੱਪਰ ਨਹੀਂ ਹੋਣੇ ਚਾਹੀਦੇ। ਗੁਰੂ ਸਾਹਿਬ ਜੀ ਨੇ ਕਿਹਾ ਵੀ ਨਹੀਂ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਹੋ ਜਾਵੇਗੀ। ਸੋ ਇਹੀ ਕਾਰਨ ਹੈ ਵੀ ਇਸ ਬਾਣੀ ਨੂੰ ਦਸਮ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਨਹੀਂ ਕੀਤਾ ਹੋਇਆ। ਇਹ ਬਾਣੀ ਬਹੁਤ ਪਾਵਰਫੁਲ ਹੈ ਜੀ। ਵੈਸੇ ਤਾਂ ਸਾਰੀਆਂ ਬਾਣੀਆਂ ਪਾਵਰਫੁਲ ਨੇ, ਪਰ ਇਸ ਬਾਣੀ ਨੂੰ ਜਪਣ ਦੇ ਨਾਲ ਸਰੀਰ ਦੇ ਵਿੱਚ ਇੱਕ ਅਲੱਗ ਅਲੱਗ ਜਿਹੀ ਐਨਰਜੀ, ਇੱਕ ਅਲੱਗ ਜਿਹੀ ਤਾਕਤ ਆ ਜਾਂਦੀ ਹੈ। ਜੋ ਇਹ ਬਾਣੀ ਹੈ ਜੀ, ਇਸ ਬਾਣੀ ਨੂੰ ਦਸਵੇਂ ਪਾਤਸ਼ਾਹ guru Gobind Singh Maharaj ਜੀ ਨੇ ਅਕਾਲ ਪੁਰਖ ਦੀਆਂ ਬੱਤੀ ਸ਼ਕਤੀਆਂ ਦੇ ਨਾਮ ਤੇ ਇੱਕ ਕਵਚ ਬਣਾਇਆ। ਬੱਤੀ ਸ਼ਕਤੀਆਂ ਮਤਲਬ ਬੱਤੀ ਸ਼ਸਤਰ। ਗੁਰੂ ਸਾਹਿਬ ਜੀ ਨੇ ਵਚਨ ਕੀਤੇ ਨੇ ਵੀ ਜੋ ਗੁਰਸਿੱਖ ਇਸ ਬਾਣੀ ਦਾ ਜਾਪ ਕਰੇਗਾ, ਅਗਰ ਉਹਨੂੰ ਕਿਸੇ ਗੱਲ ਦਾ ਡਰ ਹੈ, ਉਸਦੇ ਮਨ ਵਿੱਚ ਕੋਈ ਡਰ ਭੈ ਹੈ, ਉਹ ਖਤਮ ਹੋ ਜਾਏਗਾ, ਉਹ ਡਰ ਮੁਕਤ ਹੋ ਜਾਵੇਗਾ। ਦੂਸਰਾ ਮਹਾਰਾਜ ਜੀ ਨੇ ਦੱਸਿਆ ਵੀ ਜੋ ਵੀ ਗੁਰਸਿੱਖ ਪੂਰੀ ਸ਼ਰਧਾ ਭਾਵਨਾ ਦੇ ਨਾਲ ਇਸ ਬਾਣੀ ਦਾ ਜਾਪ ਆਪਦੇ ਕਿਸੇ ਸੁੱਖ ਸ਼ਾਂਤੀ ਲਈ, ਧਨ ਦੀ ਪ੍ਰਾਪਤੀ ਲਈ ਕਰੇਗਾ, ਤਾਂ ਉਸਦੀ ਹਰ ਮਨੋਕਾਮਨਾ ਪੂਰੀ ਹੋਏਗੀ। ਮਹਾਰਾਜ ਜੀ ਨੇ ਨਾਲ ਹੀ ਇਹ ਵੀ ਵਚਨ ਕੀਤਾ ਵੀ ਜੋ ਵੀ ਗੁਰਸਿੱਖ ਇਸ ਬਾਣੀ ਦਾ ਜਾਪ ਆਪਣੀ ਪੜ੍ਹਾਈ ਦੇ ਵਾਸਤੇ ਕਰੇਗਾ, ਮਹਾਰਾਜ ਜੀ ਉਸਦੀ ਝੋਲੀ ਵਿੱਚ ਪੜ੍ਹਾਈ ਦੀ ਉਹ ਦਾਤ ਪਾ ਦੇਣਗੇ। ਠੀਕ ਹੈ ਜੀ। ਮਹਾਰਾਜ ਜੀ ਨੇ ਨਾਲ ਹੀ ਇਹ ਵੀ ਵਚਨ ਕੀਤਾ ਵੀ ਜਿਹੜਾ ਵੀ ਗੁਰਸਿੱਖ ਇਸ ਬਾਣੀ ਦਾ ਜਾਪ ਕਰਦਾ ਹੈ, ਉਹ ਕਿਤੇ ਵੀ ਜਾਂਦਾ ਹੈ, ਕਿਸੇ ਵੀ ਕੰਮ ਨੂੰ ਹੱਥ ਪਾਉਂਦਾ ਹੈ, ਉਸ ਵਿੱਚ ਫਤਿਹ ਹੋਵੇਗਾ, ਹਰ ਮੈਦਾਨ ਫਤਿਹ ਕਰੇਗਾ ਉਹ। ਸੋ ਸਾਰੇ ਵਰਦਾਨ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਦਿੱਤੇ ਆ, ਮਹਾਰਾਜ ਨੇ ਖੁਦ ਵਚਨ ਕੀਤੇ ਨੇ। ਅਗਰ ਤੁਸੀਂ ਵੀ ਇਹ ਬਾਣੀ ਜਪਦੇ ਹੋ, ਕੋਈ ਵੀ ਤੁਸੀਂ ਤੁਹਾਡੀ ਮਨੋਕਾਮਨਾ ਗੁਰੂ ਸਾਹਿਬ ਜ਼ਰੂਰ ਪੂਰੀ ਕਰਨਗੇ। ਤੇ ਜੇ ਤੁਸੀਂ ਪੂਰੀ ਸ਼ਰਧਾ ਭਾਵਨਾ ਦੇ ਨਾਲ, ਸਹੀ ਮਰਿਆਦਾ ਦੇ ਨਾਲ ਇਸ ਪਾਠ ਦਾ ਜਾਪ ਕਰਦੇ ਹੋ ਨਾ, ਤੁਹਾਨੂੰ ਆਪਣੇ ਆਪ ਫਰਕ ਮਹਿਸੂਸ ਹੋਣ ਲੱਗ ਜੂਗਾ। ਸੱਤ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਇਸ ਚੀਜ਼ ਦਾ ਫਲ ਮਿਲਣਾ ਸ਼ੁਰੂ ਹੋ ਜਾਵੇਗਾ ਜੀ। ਪਰ ਜ਼ਰੂਰਤ ਕੀ ਹੈ? ਸਾਡੇ ਵਿਸ਼ਵਾਸ ਦੀ, ਸਾਡੀ ਸ਼ਰਧਾ ਭਾਵਨਾ ਦੀ, ਸਾਡੇ ਟਰਸਟ ਦੀ, ਸਾਡੇ ਬਲੀਵ ਦੀ। ਸੋ ਅਗਰ ਆਪਣਾ ਮਨ ਡੋਲ ਰਿਹਾ ਤਾਂ ਹੋ ਸਕਦਾ ਤਾਂ ਵੀ ਆਪਾਂ ਨੂੰ ਟਾਈਮ ਲੱਗ ਜਾਵੇ ਮਨੋਕਾਮਨਾ ਪੂਰਨ ਹੋਣ ਵਾਸਤੇ, ਪਰ ਜੇ ਅਸੀਂ ਵਿਸ਼ਵਾਸ ਬਣਾ ਲੈਂਦੇ ਹਾਂ, ਸਾਡਾ ਵਿਸ਼ਵਾਸ ਪੱਕਾ ਹੈ, ਤਾਂ ਗੁਰੂ ਸਾਹਿਬ ਪਹਿਲੇ ਪਾਠ ਤੇ ਵੀ ਬਰਕਤ ਪਾ ਦਿੰਦੇ ਨੇ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਇਸ ਪਾਠ ਨੂੰ ਕਿਸ ਟਾਈਮ ਜਪਣਾ ਹੈ। ਇਸ ਪਾਠ ਨੂੰ ਤੁਸੀਂ ਅੰਮ੍ਰਿਤ ਵੇਲੇ ਅਗਰ ਸੂਰਜ ਚੜ੍ਹਨ ਤੋਂ ਪਹਿਲਾਂ ਜਪਦੇ ਹੋ ਤਾਂ ਬਹੁਤ ਵਧੀਆ। ਜਪ ਤੁਸੀਂ ਦਿਨੇ ਵੀ ਸਕਦੇ ਹੋ, ਪਰ ਅਗਰ ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਇਸ ਬਾਣੀ ਨੂੰ ਜਪਦੇ ਹੋ, ਅੰਮ੍ਰਿਤ ਵੇਲੇ ਪੜ੍ਹੀ ਹੋਈ ਬਾਣੀ ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਨੇ। ਇਸ ਬਾਣੀ ਨੂੰ ਜਪਣ ਦੇ ਟਾਈਮ ਤੁਸੀਂ ਨੀਚੇ ਆਸਣ ਲਗਾਉਣਾ ਹੈ, ਸੁੱਚਾ ਆਸਣ, ਜੋਤ ਧੂਫ ਕਰਨੀ ਹੈ, ਕੋਲ ਜਲ ਰੱਖ ਲੈਣਾ ਹੈ। ਬੱਤੀ ਵਾਰ ਇਸ ਬਾਣੀ ਨੂੰ ਜਪਣਾ ਹੈ, ਬੱਤੀ ਵਾਰ। ਤੁਸੀਂ ਕੋਈ ਕਾਪੀ ਪੈਨ ਲੈ ਲਓ ਜਾਂ ਮਾਲਾ ਲੈ ਲਓ। ਵੈਸੇ ਤਾਂ ਮੈਂ ਤੁਹਾਡੇ ਨਾਲ ਹਮੇਸ਼ਾ ਇਹ ਗੱਲ ਕਹੀ ਆ ਵੀ ਬਾਣੀ ਗਿਣ ਕੇ ਨਹੀਂ ਕਰਨੀ ਚਾਹੀਦੀ, ਪਰ ਜਿਹੜੀ ਮਰਿਆਦਾ ਆਪਾਂ ਬਾਕੀ ਜੋ ਸੰਤ ਮਹਾਤਮਾ ਜਾਂ ਮਹਾਂਪੁਰਸ਼ਾਂ ਤੋਂ ਸੁਣਦੇ ਹਾਂ, ਤਾਂ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਠੀਕ ਹੈ ਜੀ। ਬਾਣੀ ਗਿਣ ਕੇ ਜਪਣ ਨਾਲ ਪ੍ਰੋਬਲਮ ਕੋਈ ਨਹੀਂ, ਲੇਕਿਨ ਕਈ ਵਾਰੀ ਨਾ ਆਪਣਾ ਮਨ ਨਹੀਂ ਟਿਕਦਾ, ਆਪਾਂ ਗਿਣਨ 'ਚ ਹੀ ਧਿਆਨ ਨਿਕਲ ਜਾਂਦਾ ਆਪਣਾ। ਸੋ ਇਹੀ ਰੀਜ਼ਨ ਹੈ। ਬਾਕੀ ਬੱਤੀ ਵਾਰ ਅਗਰ ਤੁਸੀਂ ਡੇਲੀ ਇਸ ਬਾਣੀ ਦਾ ਜਾਪ ਕਰਦੇ ਹੋ, ਪੂਰੀ ਸ਼ਰਧਾ ਭਾਵਨਾ, ਪੂਰਾ ਮਨ ਟਿਕਾ ਕੇ, ਤਾਂ ਇਹ ਨਹੀਂ ਪਤਾ ਵੀ ਤੁਹਾਡੇ ਪਹਿਲੇ ਪਾਠ ਤੇ ਗੁਰੂ ਸਾਹਿਬ ਤੁਹਾਡੀ ਝੋਲੀ ਦੇ ਵਿੱਚ ਬਰਕਤਾਂ ਪਾ ਦੇਣ।
ਠੀਕ ਹੈ ਜੀ, ਇਹ ਤਾਂ ਹੋ ਗਿਆ ਵੀ ਮਹਾਰਾਜ ਜੀ ਨੇ ਕਿਹੜੇ-ਕਿਹੜੇ ਆਪਾਂ ਨੂੰ ਵਚਨ ਦਿੱਤੇ ਆ, ਕਿਸ ਤਰੀਕੇ ਨਾਲ ਆਪਾਂ ਇਸ ਬਾਣੀ ਦਾ ਜਾਪ ਕਰਨਾ, ਕਿਸ ਟਾਈਮ ਕਰਨਾ। ਹੁਣ ਆਪਾਂ ਗੱਲ ਕਰਾਂਗੇ ਵੀ ਜਦੋਂ ਤੁਸੀਂ ਬਾਣੀ ਜਪਣੀ ਹੈ ਨਾ, ਜਦ ਤੱਕ ਤੁਸੀਂ ਬਾਣੀ ਜਪ ਰਹੇ ਹੋ, ਤੁਸੀਂ ਆਂਡਾ, ਮੀਟ, ਸ਼ਰਾਬ, ਤੰਬਾਕੂ ਇਹ ਚੀਜ਼ਾਂ ਨਹੀਂ ਸੇਵਨ ਕਰਨੀਆਂ, ਖਾਣੀਆਂ ਨਹੀਂ ਹੈ, ਪੀਣੀਆਂ ਨਹੀਂ ਹੈ, ਕਿਉਂਕਿ ਇਹ ਇੱਕ ਆਪਣਾ ਆਪਣੇ ਗੁਰੂ ਸਾਹਿਬ ਦੇ ਪ੍ਰਤੀ ਸਤਿਕਾਰ ਵੀ ਹੈ। ਜਿੰਨਾ ਗੁਰੂ ਸਾਹਿਬ ਦਾ ਆਪਾਂ ਸਤਿਕਾਰ ਕਰਾਂਗੇ, ਜਿੰਨਾ ਆਪਾਂ ਗੁਰੂ ਸਾਹਿਬ ਨੂੰ ਪਿਆਰ ਕਰਾਂਗੇ, ਜਿੰਨਾ ਆਪਾਂ ਗੁਰੂ ਸਾਹਿਬ ਤੋਂ ਡਰਾਂਗੇ, ਡਰਾਂਗੇ ਮਤਲਬ ਇੱਕ ਭੈ ਰੱਖਾਂਗੇ ਜਿਵੇਂ ਆਪਾਂ ਆਪਣੇ ਮਾਂ-ਬਾਪ ਤੋਂ ਰੱਖਦੇ ਹਾਂ, ਤਾਂ ਓਨੀ ਹੀ ਛੇਤੀ ਮਹਾਰਾਜ ਕਿਰਪਾ ਕਰਦੇ ਨੇ। ਸੋ ਉਮੀਦ ਕਰਦੀ ਹਾਂ ਵੀ ਤੁਹਾਡੇ ਨਾਲ ਜਿਹੜੇ ਸਾਰੇ ਤੁਹਾਡੇ ਡਾਊਟ ਸੀ ਉਹ ਕਲੀਅਰ ਹੋ ਗਏ ਹੋਣਗੇ। ਇੱਕ ਮੈਂ ਹੋਰ ਤੁਹਾਡੇ ਨਾਲ ਬਹੁਤ ਸੋਹਣੀ ਇੱਕ ਛੋਟੀ ਜਿਹੀ ਗੱਲ ਸ਼ੇਅਰ ਕਰਦੀ ਹਾਂ। ਜਿਵੇਂ ਕਈ ਵਾਰੀ ਆਪਾਂ ਨਹੀਂ ਸੋਚ ਲੈਂਦੇ, ਕਈ ਵਾਰ ਦਿਮਾਗ 'ਚ ਆਉਂਦਾ ਆਪਾਂ ਇਹ ਪਾਠ ਕਰਕੇ ਦੇਖਦੇ ਹਾਂ ਵੀ ਇਹਦੇ ਨਾਲ ਕੀ ਹੁੰਦਾ। ਇਸੇ ਤਰ੍ਹਾਂ ਇੱਕ ਗੁਰਸਿੱਖ ਸੀਗਾ, ਉਸਨੇ bharam kavach ਦਾ ਪਾਠ ਕੀਤਾ। ਪਾਠ ਕਰਨ ਤੋਂ ਬਾਅਦ ਉਸ ਪੈ ਗਿਆ, ਉਹਨੇ ਆਖਿਆ ਵੀ ਦੇਖਦਾ ਮੈਂ ਕੀ ਹੁੰਦਾ, ਇਸ ਪਾਠ ਨਾਲ ਕੀ ਹੋ ਜਾਵੇਗਾ। ਜਦੋਂ ਉੱਠਿਆ ਜੀ ਤਾਂ ਉਸਦੇ ਆਲੇ ਦੁਆਲੇ ਚਾਰ ਸਿੰਘ ਸ਼ਹੀਦ ਖੜੇ ਸੀ। ਸੋ ਕਈ ਵਾਰੀ ਕੀ ਹੁੰਦਾ ਨਾ, ਜਦੋਂ ਆਪਾਂ ਕੋਈ ਚੰਗੀ ਰੂਹ ਹੁੰਦੀ ਹੈ, ਇੱਕ ਮਾੜੀ ਰੂਹ ਹੁੰਦੀ ਹੈ। ਕਈ ਵਾਰੀ ਚੰਗੀ ਰੂਹ ਦੀ ਵੀ ਕੋਈ ਮਨ ਦੀ ਸ਼ੰਕਾ ਹੋਵੇ ਨਾ, ਤਾਂ ਫਿਰ ਮਹਾਰਾਜ ਆਪ ਹਾਜ਼ਰ ਨਾਜ਼ਰ ਹੋ ਕੇ ਉਹ ਸ਼ੰਕਾ ਦੂਰ ਕਰਵਾਉਂਦੇ ਨੇ। ਸੋ ਬੜਾ ਭਾਗਾਂ ਵਾਲਾ ਇਨਸਾਨ ਹੋਵੇਗਾ ਜਿਹਨੇ ਮਤਲਬ ਕਿ ਸਿੰਘ ਸ਼ਹੀਦਾਂ ਦੇ ਦਰਸ਼ਨ ਕੀਤੇ। ਸੋ ਇਸ ਤਰੀਕੇ ਨਾਲ ਹਮੇਸ਼ਾ ਬਾਣੀ ਤੇ ਵਿਸ਼ਵਾਸ ਰੱਖਣਾ ਹੈ, ਕਦੇ ਸ਼ੰਕਾ ਨਹੀਂ ਕਰਨੀ, ਕਦੇ ਸਵਾਲ ਨਹੀਂ ਗੁਰੂ ਸਾਹਿਬ ਨੂੰ ਕਰਨਾ। ਜੋ ਮਹਾਰਾਜ ਜੀ ਕਰਦੇ ਨੇ ਸਾਡੇ ਚੰਗੇ ਲਈ ਕਰਦੇ ਨੇ, ਸਾਡਾ ਕੁਛ ਮਾੜਾ ਨਹੀਂ ਪਰਮਾਤਮਾ ਸੋਚਦੇ। ਬਸ ਕਈ ਵਾਰੀ ਸਾਡਾ ਹੀ ਮਨ ਡੋਲ ਜਾਂਦਾ ਵੀ ਸਾਡਾ ਕੰਮ ਨਹੀਂ ਬਣਿਆ ਤੇ ਇਹਦਾ ਮਤਲਬ ਮਹਾਰਾਜ ਜੀ ਦੇ ਚਰਨਾਂ ਸਾਡੀ ਹਾਜ਼ਰੀ ਜਿਹੜੀ ਪ੍ਰਵਾਨ ਨਹੀਂ ਹੋਈ। ਇੱਦਾਂ ਦਾ ਕੁਛ ਨਹੀਂ ਹੁੰਦਾ ਜੀ। ਗੁਰੂ ਸਾਹਿਬ ਬਾਣੀ ਜਪਣ ਵਾਲੇ ਹਰ ਗੁਰਸਿੱਖ ਦੀ ਬੜਾ ਪਿਆਰ ਕਰਦੇ ਨੇ ਤੇ ਮਹਾਰਾਜ ਜੀ ਹਮੇਸ਼ਾ ਆਪਣੇ ਗੁਰਸਿੱਖ ਦਾ ਭਲਾ ਕਰਦੇ ਨੇ, ਉਹਦੇ ਲਈ ਉਹੀ ਚੀਜ਼ ਚੁਣਦੇ ਨੇ ਜੋ ਉਹਦੇ ਲਈ ਸਹੀ ਆ। ਸੋ ਤੁਸੀਂ ਇਸ ਪਾਠ ਨੂੰ ਕਰਕੇ ਜ਼ਰੂਰ ਦੇਖਿਓ, ਪਹਿਲੇ ਪਾਠ ਤੇ ਤੁਹਾਨੂੰ ਪਤਾ ਚੱਲ ਜਾਏਗਾ। ਜਦੋਂ ਪਹਿਲੇ ਦਿਨ ਤੁਸੀਂ ਪਾਠ ਕਰਿਆ ਨਾ, ਇਹ ਪਹਿਲੇ ਦਿਨ ਹੀ ਤੁਹਾਨੂੰ ਪਤਾ ਚੱਲ ਜਾਏਗਾ ਵੀ ਇਹ 'ਚ ਅਲੱਗ ਜਿਹੀ ਐਨਰਜੀ ਮਿਲਦੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਣੀ ਆ। ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਤੇ ਬਾਕੀ ਤੁਸੀਂ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹੋਰ ਵੀ ਆਪਾਂ ਕਿਸ ਚੀਜ਼ ਦੇ ਸੰਬੰਧਿਤ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ, ਤੇ ਮੈਂ ਕੋਸ਼ਿਸ਼ ਕਰਿਆ ਕਰੂੰਗੀ ਵੱਧ ਤੋਂ ਵੱਧ ਤੁਹਾਡੇ ਨਾਲ ਉਹੀ ਵੀਡੀਓਜ਼ ਲੈ ਕੇ ਆਉਣ ਦੀ। ਤੇ ਨਾਲ ਹੀ ਜੀ ਇੱਕ ਦੋ ਦਿਨ ਹੋ ਗਏ ਮੈਂ ਥੋੜ੍ਹਾ ਬਿਜ਼ੀ ਸੀਗੀ ਤੇ ਮੈਂ ਕਮੈਂਟਾਂ ਦੇ ਰਿਪਲਾਈਜ਼ ਨਹੀਂ ਕਰ ਪਾਈ, ਪਰ ਮੈਂ ਅੱਜ ਕੋਸ਼ਿਸ਼ ਕਰੂੰਗੀ ਮੈਂ ਸਾਰੇ ਕਮੈਂਟਾਂ ਦੇ ਰਿਪਲਾਈ ਕਰ ਦੇਵਾਂ ਤੇ ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ ਵੀ ਮੈਥੋਂ ਇਹ ਗਲਤੀ ਮੰਨ ਲਓ ਕਿ ਮੈਥੋਂ ਟਾਈਮ ਨਹੀਂ ਮਿਲਿਆ, ਮੈਂ ਕਮੈਂਟਾਂ ਦੇ ਅੱਜ ਰਿਪਲਾਈ ਨਹੀਂ ਕਰ ਪਾਈ। ਅੱਗੇ ਤੁਸੀਂ ਸਭ ਜਾਣਦੇ ਹੋ ਵੀ ਹਮੇਸ਼ਾ ਮੈਂ ਛੇਤੀ ਤੋਂ ਛੇਤੀ ਕੋਸ਼ਿਸ਼ ਕਰਦੀ ਹਾਂ ਕਮੈਂਟਾਂ ਦੀ ਰਿਪਲਾਈ ਕਰਨ ਦੀ। ਸੋ ਅੱਜ ਮੈਂ ਕੋਸ਼ਿਸ਼ ਕਰੂੰਗੀ, ਅੱਜ ਵੀ ਮੈਂ ਥੋੜ੍ਹਾ ਜਿਹਾ ਕੰਮ ਹੈ, ਉਸ ਤੋਂ ਬਾਅਦ ਮੈਂ ਕਮੈਂਟਾਂ ਦੇ ਰਿਪਲਾਈ ਜ਼ਰੂਰ ਕਰੂੰਗੀ। ਸੋ ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਚਲੋ ਜੀ ਵੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।